ਇੱਕ ਇੱਕ ਸੂਏ ਦੇ,
ਨੇ ਦੋਨੋਂ
ਇੱਕ ਸੂਏ ਦੀ, ਇੱਕ ਬੱਕਰੀ ਦੇ ਆ।
ਇੱਕ ਬੱਕਰੀ ਦੇ ਜੀ, ਇੱਕ ਸੂਏ ਦੇ ਨੇ ਸਕੇ ਭਰਾ।
ਸਕੇ ਭਰਾ ਆ। ਹਾਂ ਜੀ।
ਤੇ ਬਾਜਾਂ ਨੂੰ ਬੜਾ ਸ਼ੌਂਕ ਹੋ ਗਿਆ ਸਕੇ ਭਰਾ ਇਹ ਸਾਹਨ ਛੱਡ ਤੇ ਬੋਕ ਬਣਾਉਣ ਦੇ ਵਾਸਤੇ। ਤੇ ਬਾਈਆਂ ਦੀ ਬਹੁਤ ਵਧੀਆ ਕੁਆਲਿਟੀ ਦੀ ਬਲੱਡ ਲਾਈਨ ਹੈ, ਤੇ ਇੱਕ ਕਾਲਾ ਤੇ ਇੱਕ ਲੋਹਾ। ਬਲੱਡ ਲਾਈਨਾਂ ਤਾਂ ਇੱਥੋਂ ਪਤਾ ਲੱਗਦਾ ਜਿਹੜੇ ਮੇਲਿਆਂ ਦੇ ਵਿੱਚ ਆ ਕੇ ਸ਼ੇਰ ਬੁੱਕਦੇ ਨੇ। ਘਰੇ ਬੜੇ ਤੋਂ ਕੋਈ ਪਤਾ ਨਹੀਂ ਲੱਗਦਾ ਵੀ ਕਿਹਦੇ ਖੂੰਜੇ ਦੇ ਵਿੱਚ ਕੀ ਪਿਆ। ਝਾੜੂ ਚੰਗਾ ਕਿ ਮੰਦਾ ਹੈ, ਝਾੜੂ ਦਾ ਤਾਂ ਉੱਥੇ ਪਤਾ ਲੱਗਦਾ ਜਿੱਥੇ ਪੋਚਾ ਲੱਗਦਾ ਵੀ ਲੀਰ ਤਕੜੀ ਹੈ ਜਾਂ ਮਾੜੀ ਪੋਚਾ ਲਾਉਣ ਵਾਲੀ। ਤੇ ਬਾਈਆਂ ਦਾ ਬੱਕਰਾ ਜਮਾ ਜੱਡ ਬਲੈਕ ਕਾਲਾ, ਤੇ ਕੰਨਾਂ ਕੁੰਨਾਂ ਦੀ ਕੁਆਲਿਟੀ, ਮਾਂ ਦੇ ਢਿੱਡ ਚੋਂ ਇੱਕ ਦੇ ਲਿਕੜੇ ਨੇ, ਕੁਆਲਿਟੀ ਅੱਡੋ ਅੱਡੀ ਹੋ ਗਈ। ਤੇ ਨਕੌੜ ਨਕੂੜ ਦੇਖੋ ਬੱਕਰੇ ਦਾ, ਸਿੰਗੀ ਦੇਖੋ ਕਹੀ ਜੀ ਕੁਆਲਿਟੀ ਦੀ ਹੈ, ਤੇ ਮੱਥਾ ਦੇਖੋ ਉੱਚੇ ਮੱਥੇ ਦਾ ਬੱਕਰਾ, ਪਾਕਿਸਤਾਨੀ ਬਰੀਡ ਦਾ ਬੱਕਰਾ ਇਹ। ਸਾਡੇ ਬਾਈ ਪਾਕਿਸਤਾਨ ਦੇ ਵਿੱਚ ਵਧੀਆ ਬੱਕਰੇ ਰੱਖਦੇ ਨੇ। ਸਾਡੇ ਸਾਹਿਬ ਉਸਤਾਦ ਅਸਲਮ ਜੀ ਗੁੱਜਰ ਜੀ, ਜਿਨ੍ਹਾਂ ਦੇ ਅਸੀਂ ਚੇਲੇ ਬਾਲਕੇ ਆ, ਜਿਉਂਦੇ ਵਸਦੇ ਰਹਿਣ। ਉਹਨਾਂ ਦਾ ਨਾਂ ਚੱਲਦਾ ਅੱਜ ਪਾਕਿਸਤਾਨ ਦੇ ਵਿੱਚ। ਬਹੁਤ ਬਹੁਤ ਬੰਦਿਆਂ ਨੂੰ ਉਹਨਾਂ ਨੇ ਨੌਲੇਜਾਂ ਦੇਤੀਆਂ ਬੱਕਰੀ ਪਾਲਣ ਧੰਦੇ ਦੇ ਵਿੱਚ, ਉਹਨਾਂ ਨੇ ਬੜਾ ਨਾਮ ਕਮਾਇਆ ਤੇ ਆਪਦਾ ਰਿਕਾਰਡ ਬਣਾਇਆ। ਧੰਨਵਾਦ ਜੀ ਸਾਰਿਆਂ ਨੂੰ। ਆਪਾਂ ਖੜੇ ਅੱਜ ਬਗਲੀ ਮੇਲੇ ਦੇ ਵਿੱਚ, ਜਿੱਥੇ ਕਿ ਬਾਬਿਆਂ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਨਵਾਜਿਆ ਜਾਂਦਾ ਹੈ। ਸਾਡੇ ਬੱਕਰੀਆਂ ਵਾਲੇ ਵੀਰ ਆਏ ਨੇ ਇੱਥੇ ਮੇਲਾ ਭਰਾਉਣ, ਚੌਂਕੀ ਭਰਾਉਣ ਬਾਬੇ ਦੀ ਹਾਜ਼ਰੀ ਦੇ ਵਿੱਚ। ਉਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਨ ਲੱਗੇ ਹਾਂ। ਸਤਿ ਸ੍ਰੀ ਅਕਾਲ ਵੀਰ ਜੀ, ਕਿੱਥੋਂ ਆਏ ਹੋ ਬਾਈ ਜੀ?
ਸਤਿ ਸ੍ਰੀ ਅਕਾਲ ਜੀ। ਬਾਬਰਪੁਰ।
ਬਾਬਰਪੁਰ ਤੋਂ ਜੀ।
ਬਾਬਲਪੁਰ। ਕਿੰਨੀ ਕੁ ਦੂਰ ਹੈ ਉਰੋਂ?
ਬਣਾਊਗਾ ਪੱਚੀ ਤੀਹ ਕਿਲੋਮੀਟਰ ਹੋਊ।
ਪੱਚੀ ਤੀਹ ਕਿਲੋਮੀਟਰ ਤੋਰ ਕੇ ਲਿਆਏ ਗੱਡੀ 'ਚ?
ਗੱਡੀ ਚ ਆਈਆਂ ਨੇ ਜੀ।
ਅੱਛਾ, ਸਾਰੀਆਂ ਬੱਕਰੀਆਂ ਗੱਡੀ 'ਚ ਇੱਕ ਗੱਡੀ 'ਚ ਆ ਗਈਆਂ?
ਵਾਹ ਵਾਹ ਗਰਮੀ ਪੈਂਦੀ ਆ। ਦੋ ਗੱਡੀਆਂ ਸੀ।
ਦੋ ਗੱਡੀਆਂ 'ਚ ਬਾਈ ਆਏ ਨੇ।
ਹਾਂ ਜੀ।
ਤੇ ਬਾਈਆਂ ਦਾ ਮਾਲ ਮੂਲ ਦੇਖਦੇ ਆ, ਪੁੱਛਦੇ ਆ ਵੀ ਕਿਵੇਂ ਆ ਹਾਲ ਬਾਲ। ਤੇ ਸਾਨੂੰ ਮਾਲ ਬੜਾ ਸੋਹਣਾ ਲੱਗਿਆ, ਏਡੀ ਦੂਰੋਂ ਅਸੀਂ ਭੱਜ ਕੇ ਆਏ ਬਾਈਆਂ ਦੀ ਵੀਡੀਓ ਬਣਾਉਣ। ਤੇ ਬਾਈ ਬੱਕਰੇ ਇਹ ਕਹਿ ਕੇ ਸਾਲ ਦੇ ਹੋ ਗਏ ਤੇਰੇ? ਛੇ ਛੇ ਦੰਦ ਹੈ, ਮੇਰਾ ਖਿਆਲ ਵੀ ਸਵਾ ਦੋ ਸਾਲ ਦਾ ਤਾਂ ਹੋ ਗਿਆ ਉਹ।
ਹਾਂ ਜੀ।
ਇਹ ਵੀ ਇਹੀ ਆਣੀ ਆਣੀ
ਤੇ
ਭਰਾ ਹੀ ਨੇ ਜੀ ਇਹ,
ਭਾਈ ਭਾਈ ਆ, ਭਾਈ ਭਾਈ ਆ।
ਇੱਕ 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 ਸੂਏ ਦੇ,
ਭਾਈ ਭਾਈ ਨੇ ਦੋਨੋਂ
ਇੱਕ ਸੂਏ ਦੀ, ਇੱਕ ਬੱਕਰੀ ਦੇ ਆ।
ਇੱਕ ਬੱਕਰੀ ਦੇ ਜੀ, ਇੱਕ ਸੂਏ ਦੇ ਨੇ ਸਕੇ ਭਰਾ।
ਸਕੇ ਭਰਾ ਆ। ਹਾਂ ਜੀ।
ਤੇ ਬਾਜਾਂ ਨੂੰ ਬੜਾ ਸ਼ੌਂਕ ਹੋ ਗਿਆ ਸਕੇ ਭਰਾ ਇਹ ਸਾਹਨ ਛੱਡ ਤੇ ਬੋਕ ਬਣਾਉਣ ਦੇ ਵਾਸਤੇ। ਇਧਰ ਲਾਓ ਜੀ ਨੂੰ ਮੜ ਜਾ। ਤੇ ਬਾਈਆਂ ਦੀ ਬਹੁਤ ਵਧੀਆ ਕੁਆਲਿਟੀ ਦੀ ਬਲੱਡ ਲਾਈਨ ਹੈ, ਤੇ ਇੱਕ ਕਾਲਾ ਤੇ ਇੱਕ ਲੋਹਾ। ਬਲੱਡ ਲਾਈਨਾਂ ਤਾਂ ਇੱਥੋਂ ਪਤਾ ਲੱਗਦਾ ਜਿਹੜੇ ਮੇਲਿਆਂ ਦੇ ਵਿੱਚ ਆ ਕੇ ਸ਼ੇਰ ਬੁੱਕਦੇ ਨੇ। ਘਰੇ ਬੜੇ ਤੋਂ ਕੋਈ ਪਤਾ ਨਹੀਂ ਲੱਗਦਾ ਵੀ ਕਿਹਦੇ ਖੂੰਜੇ ਦੇ ਵਿੱਚ ਕੀ ਪਿਆ। ਝਾੜੂ ਚੰਗਾ ਕਿ ਮੰਦਾ ਹੈ, ਝਾੜੂ ਦਾ ਤਾਂ ਉੱਥੇ ਪਤਾ ਲੱਗਦਾ ਜਿੱਥੇ ਪੋਚਾ ਲੱਗਦਾ ਵੀ ਲੀਰ ਤਕੜੀ ਹੈ ਜਾਂ ਮਾੜੀ ਪੋਚਾ ਲਾਉਣ ਵਾਲੀ। ਤੇ ਬਾਈਆਂ ਦਾ ਬੱਕਰਾ ਜਮਾ ਜੱਡ ਬਲੈਕ ਕਾਲਾ, ਤੇ ਕੰਨਾਂ ਕੁੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ ਵਧੀਆ। ਤੇ ਦੋ ਗੱਟ ਪਾਏ ਨੇ ਪੀਲੇ ਰੰਗ ਦੇ, ਚੌੜੇ ਕੰਨ ਨੇ, ਸਤਾਰਾਂ ਇੰਚੀ ਕੰਨ ਨੇ, ਬਿਨਾਂ ਮਿਣੀ ਦੱਸ ਤੇ। ਜੇ ਅਗਰ ਕਿਸੇ ਬਾਈ ਨੂੰ ਸ਼ੱਕ ਹੋਵੇ ਤਾਂ ਮੈਂ ਸ਼ੱਕ ਵੀ ਕੱਢਣ ਜਾਣਦਾ, ਪੀਤਾ ਮੇਰੀ ਜੇਬ 'ਚ ਹੋ ਸਕਦਾ, ਮੈਂ ਮਿਣ ਕੇ ਵੀ ਦਿਖਾਊਂਗਾ। ਸਤਾਰਾਂ ਇੰਚੀ ਕੰਨ ਨੇ ਤੇ ਸਵਾ ਸੱਤ ਇੰਚੀ ਚੌੜੇ ਨੇ। ਕਿਉਂ ਜੀ, ਅਸੀਂ ਤਾਂ ਐਂ ਦੱਸਦੇ ਨੇ, ਸਾਡਾ ਰੋਜ਼ ਦਾ ਕੰਮ ਹੈ। ਤੇ ਵਧੀਆ ਕੁਆਲਿਟੀ ਦਾ ਬੱਕਰਾ ਹੈ।
ਨਹੀਂ ਨਹੀਂ ਸਹੀ ਹੈ।
ਇਸ ਟਾਈਮ ਬੱਕਰਾ ਹੋਊਗਾ ਇਹ ਚਾਲੀ ਤੇ ਤਿੰਨ ਇੰਚ ਦਾ, ਤਰਤਾਲੀ ਇੰਚ ਦਾ, ਚੁਤਾਲੀ ਦਾ ਹੋ ਸਕਦਾ ਹੈ।
ਨਾ, ਚੁਤਾਲੀ ਚੁਤਾਲੀ
ਮਿਣਿਆ ਜੀ ਤੁਸੀਂ?
ਮਿਣਿਆ ਆਪਣੇ ਨਾ,
ਆ ਮਿਲਿਆ ਮੈਂ ਵੀ
ਬਾਈ ਕਹਿੰਦਾ, ਬਾਈ ਕਹਿੰਦਾ ਮੈਨੇ ਮਿਣਿਆ, ਚੁਤਾਲੀ ਪਲੱਸ ਬੱਕਰਾ ਹੈ, ਛੇ ਦੰਦ ਬੱਕਰਾ ਹੈ, ਪੂਰੀ ਵਧੀਆ ਕੁਆਲਿਟੀ ਦਾ ਤੇ ਪੂਰੀ ਲੰਬੇਟ ਹੈ ਬੱਕਰੇ ਦੀ।
ਚੁਤਾਲੀ ਪਲੱਸ ਆ।
ਪੂੰਛ ਤੋਂ ਲੈ ਕੇ ਨੱਕ ਤੱਕ ਮੇਰਾ ਖਿਆਲ ਵੀ ਹੋਣਾ ਸਵਾ ਛੇ ਫੁੱਟ ਲੰਬਾ ਹੋ ਸਕਦਾ। ਜੇ ਕਹੋਗੇ ਤਾਂ ਸ਼ੱਕ ਵੀ ਮਿਟਿਆ ਦਾਂਗੇ। ਫੜਿਓ ਜੀ ਬੱਕਰਾ। ਤੇ ਆ ਪੱਕਾ ਤੇਲੂਆ ਰੰਗ ਦਾ ਉੱਚੇ ਮੱਥੇ ਵਾਲਾ ਬੱਕਰਾ ਹੈ। ਤੇ ਇੱਧਰ ਹੋ ਜਾ ਬਈ, ਦੂਜੀ ਸਾਈਡ ਆ,
ਜਾ ਬਣਾਵੇ ਬੋਲੀ ਜਾ
ਇੱਥੇ ਹੋ ਬਸ, ਪਿਛਾ ਨੂੰ ਜਾ ਵੀਰੇ।
ਜਾਂ ਮੈਂ ਖੜਾ ਹੈਗਾ।
ਤੇ ਮਾਂ ਦੇ ਢਿੱਡ ਚੋਂ ਇੱਕ ਦੇ ਹੀ ਨਿਕਲੇ ਨੇ, ਕੁਆਲਿਟੀ ਅੱਡੋ ਅੱਡੀ ਹੋ ਗਈ। ਤੇ ਨਕੌੜ ਨਕੂੜ ਦੇਖੋ ਬੱਕਰੇ ਦਾ, ਸਿੰਗੀ ਦੇਖੋ ਕਹੀ ਜੀ ਕੁਆਲਿਟੀ ਦੀ ਹੈ, ਤੇ ਮੱਥਾ ਦੇਖੋ, ਉੱਚੇ ਮੱਥੇ ਦਾ ਬੱਕਰਾ, ਪਾਕਿਸਤਾਨੀ ਬਰੀਡ ਦਾ ਬੱਕਰਾ ਇਹ। ਸਾਡੇ ਬਾਈ ਪਾਕਿਸਤਾਨ ਦੇ ਵਿੱਚ ਵਧੀਆ ਬੱਕਰੇ ਰੱਖਦੇ ਨੇ, ਸਾਡੇ ਸਾਹਿਬ ਉਸਤਾਦ ਅਸਲਮ ਜੀ ਗੁੱਜਰ ਜੀ, ਜਿਨ੍ਹਾਂ ਦੇ ਅਸੀਂ ਚੇਲੇ ਬਾਲਕੇ ਆ, ਜਿਉਂਦੇ ਵਸਦੇ ਰਹਿਣ। ਉਹਨਾਂ ਦਾ ਨਾਂ ਚੱਲਦਾ ਅੱਜ ਪਾਕਿਸਤਾਨ ਦੇ ਵਿੱਚ। ਬਹੁਤ ਬਹੁਤ ਬੰਦਿਆਂ ਨੂੰ ਉਹਨਾਂ ਨੇ ਨੌਲੇਜਾਂ ਦੇਤੀਆਂ ਬੱਕਰੀ ਪਾਲਣ ਧੰਦੇ ਦੇ ਵਿੱਚ, ਉਹਨਾਂ ਨੇ ਬੜਾ ਨਾਮ ਕਮਾਇਆ ਤੇ ਆਪਦਾ ਰਿਕਾਰਡ ਬਣਾਇਆ। ਧੰਨਵਾਦ ਸਾਡੇ ਅਸਲਮ ਗੁੱਜਰ ਸਾਹਿਬ ਜੀ ਦਾ। ਤੇ ਵਧੀਆ ਤੇਲੂਆ ਰੰਗ ਦਾ ਬੱਕਰਾ ਹੈ ਬਾਈ, ਪੂਰੀ ਕੁਆਲਿਟੀ ਦਾ ਵਧੀਆ, ਅੱਗਾ ਪਿੱਛਾ ਸਿਆਰ ਹੈ ਤੇ ਛੇ ਦੰਦ ਹੈ, ਦੇਖ ਸਕਦੇ ਹੋ। ਵਧੀਆ ਕੁਆਲਿਟੀ ਦਾ ਬੱਕਰਾ ਹੈ, ਪੂਰਾ ਵਧੀਆ, ਜਿਹਨੂੰ ਕਿ ਵਧੀਆ ਕਹਿੰਦੇ ਨੇ। ਬਾਈ ਇਹਦੀ ਕੀਮਤ ਕੂਮਤ ਕੀ ਹੈ?
ਇਹਨਾਂ ਦਾ ਤਾਂ ਬਾਈ ਮੁੱਲ ਹੀ ਨਹੀਂ ਕੋਈ।
ਇਹਨਾਂ ਦਾ ਕਹਿੰਦਾ ਕੋਈ ਮੁੱਲੇ ਨਹੀਂ ਵੀ, ਬਰੀਡਾਂ ਦਾ ਮੁੱਲ ਵੀ ਕੋਈ ਨਹੀਂ। ਬਾਈਆਂ ਨੇ ਅਸਲ ਵਿੱਚ ਵੇਚਣਾ ਵੀ ਨਹੀਂ ਹੋਣਾ।
ਨਹੀਂ ਨਹੀਂ ਬਾਈ, ਆ ਵੀ ਬਾਈ ਇੱਕ ਸਿਆਸਤ ਖੇਡ ਗਿਆ ਸੀ ਬੰਦਾ, ਬਹੁਤ ਔਖਾ ਮੜਾਇਆ।
ਤੇ ਬਾਈਆਂ ਨੇ ਆਪਣੇ। ਅੱਛਾ ਜੀ,
ਬਾਹਲੀ ਤਕੜੀ ਸਿਆਸਤ ਖੇਡੀ ਸੀਗੀ, ਬੜਾ ਔਖਾ ਬੱਕਰਾ ਮੜਾਇਆ ਆਪਾਂ ਨੇ।
ਅੱਛਾ ਜੀ,
ਜਵਾਕਾਂ ਦੀਆਂ ਸੌਹਾਂ ਖਾ ਖਾ ਕੇ ਵੀ ਮੁੱਕਰ ਗਿਆ, ਯਾਨੀ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਦਿਖਾਈ ਬੰਦੇ ਨੇ।
ਅੱਛਾ ਜੀ, ਅੱਛਾ, ਲੈ ਗਿਆ ਤੀ ਜੀ ਮੁੱਲ?
ਲੈ ਗਿਆ ਸੀ, ਕਹਿੰਦਾ ਬੱਕਰੀ ਕਰਾਉਣੀ ਆ, ਬੱਕਰੀਆਂ ਕਰਾਉਣ ਨੂੰ ਲੈ ਗਿਆ ਸੀਗਾ।
ਬੱਕਰੀਆਂ ਕਰਾਉਣ ਨੂੰ ਬੁੱਧੂ ਮਿਲੇ ਮੇਰੇ
ਉਹ ਤੋਂ ਬਾਅਦ ਯਾਨੀ ਕਿ ਮੁੱਕਰਦਾ ਸੀਗਾ, ਦੱਸਿਆ ਸਾਨੂੰ ਹੈ ਨੀਗਾ ਵੀ ਵੇਚਦਾ, ਪਰ ਇਹ ਵੇਚਦਾ ਸੀਗਾ।
ਮਾਰਿਆ
ਸਹੁੰ ਖਾ ਕੇ ਮੁੱਕਰ ਗਿਆ, ਕਹਿੰਦਾ ਮਰ ਗਿਆ, ਮੁੰਡੇ ਦੀ ਵੀ ਸਹੁੰ ਖਾ ਲਈ ਬੰਦੇ ਨੇ।
ਅੱਛਾ, ਚਲੋ
ਹਾਂ ਜੀ, ਪਰ ਬਾ ਆਪਾਂ ਨੇ ਮੜਾ ਲਿਆ। ਚਲੋ ਜਿਹੜੀ ਤੁਹਾਨੂੰ ਪਤਾ ਹੱਕ ਦੀ ਕਮਾਈ ਕਾਹਨੂੰ ਜਾਂਦੀ ਆ।
ਚਲੋ, ਬੱਕਰਾ ਕਹਿੰਦਾ ਮਰ ਗਿਆ,
ਕਹਿੰਦਾ ਬੱਕਰਾ ਮਰ ਗਿਆ, ਮੁੰਡੇ ਦੀ ਸਹੁੰ ਖਾਧੀ ਦੀ ਬੰਦੇ ਨੇ।
ਅੰਦਰ ਲੁਕੋ ਲਿਆ।
ਲਕੋ ਵੇਚਤਾ ਦੀ। ਆਹ ਬੱਕਰਾ ਆ ਕਾਲਾ।
ਡੇਢ ਲੱਖ ਦਾ ਵੇਚਦਾ ਹੀ, ਮੁੜ ਕੇ ਅਸੀਂ ਆਪ ਮੜਵਾ ਕੇ ਲਿਆਏ ਪੈਸੇ
ਇਹ ਕਿੱਥੋਂ ਥੇ ਹੈ ਜੀ ਫਿਰ?
ਰਾਜਪੁਰੇ ਤੋਂ ਲੈ ਕੇ ਆਂਦਾ ਜੀ।
ਰਾਜਪੁਰੇ ਤੋਂ।
ਰਾਜਪੁਰ।
ਨਹੀਂ ਜਵਾਬ ਦੇ ਹੁੰਦਾ ਹੁਣ ਜਿਹੜਾ ਤੀਸਰ ਕਰਦਾ ਆ, ਨੌਸਰਾਂ ਕਰਦਾ ਆ, ਉਹਦਾ ਤਾਂ ਫਿਰ ਤੁਹਾਨੂੰ ਪਤਾ ਹੀ ਆ।
ਬਰੀਡ ਵਧੇ, ਬਰੀਡਾਂ ਨਾਲੇ ਆਪਣਾ ਮੁੱਲ ਹੈ।
ਉਹੀ ਫਿਰ ਐਵੇਂ ਅਗਲਾ ਨਾਂ ਲੈਂਦਾ ਆ। ਹੁਣ ਇੱਥੇ ਅਸੀਂ ਬੰਦੇ ਦੀ ਉਹ ਕਰਦੇ ਆ ਵੀ ਸਾਡੇ ਨਾਲ ਤੇਰਵੀਂ ਕਰੀ।
ਚਲੋ ਕੋਈ ਨਹੀਂ, ਨਾਂ ਨਹੀਂ ਕਿਸੇ ਦਾ ਲਿਆ ਕਰਦੇ, ਜੋ ਕੁਛ ਹੋ ਗਿਆ ਹੋ ਗਿਆ, ਵਧੀਆ ਅੱਗੇ ਨੂੰ ਨਾ ਦਿਓ ਭਾਈ ਜੇ ਤੁਹਾਡਾ ਦਿਲ ਨਹੀਂ ਮੰਨਦਾ।
ਠੀਕ ਹੈ ਗੱਲ ਵੀ ਚੰਗੀ ਕੁਆਲਿਟੀ ਦੇ ਬੱਕਰੇ ਨੇ, ਬਰੀਡ ਕੱਢਣ ਵਾਲੇ ਬੱਕਰੇ ਨੇ, ਕੱਦ ਵਾਲੇ ਬੱਕਰੇ ਨੇ। ਬਾਕੀ ਬੱਕਰੀਆਂ ਵੀ ਬਾਈਆਂ ਦੀਆਂ ਬਹੁਤ ਸੋਹਣੀਆਂ ਨੇ। ਇੱਕ ਮਾਂ ਦੇ ਪੁੱਤ ਨੇ, ਇੱਕ ਦਾ ਰੰਗ ਲਾਲ ਹੈ, ਇੱਕ ਦਾ ਰੰਗ ਕਾਲਾ ਹੈ ਤੇ ਕਿਸੇ ਵੀ ਗੱਲੋਂ ਖੁੰਝੇ ਨਹੀਂ ਹੋਏ। ਲਾਲ ਲੋਹੇ ਦੀ ਚਿੱਟੀ ਅੱਖ ਹੈ ਤੇ ਇਹਦੀ ਖੱਟੀ ਅੱਖ ਹੈ। ਬੱਕਰਿਆਂ ਦੇ ਵਿੱਚ ਕਿਸੇ ਵੀ ਗੱਲ ਦੀ ਖੂਬੀ ਨਹੀਂ, ਕੋਈ ਘਾਟ ਨਹੀਂ। ਬਾਕੀ ਬਾਈਆਂ ਲਵੇ ਸੂੰਦਾ ਰਹਿੰਦਾ, ਆਪਾਂ ਤਾਂ ਸੂਇਆ ਨਹੀਂ ਦੇਖਿਆ, ਪਤਾ ਰਿਜ਼ਲਟ ਦਾ ਬਾਈ ਨੂੰ ਹੋਣਾ
ਆਹ ਮੇਮਣੀ ਫਿਰ ਮੇਮਣੀ ਦਿਖਾ, ਮੇਮਣੀ ਲਿਆਈ।
ਕਾਲਾ ਚਿੱਟਾ ਸੂੰਦਾ ਜੀ। ਆ ਬੈਠੀ ਆਵੇ ਤੇਰੇ ਪੈਰਾਂ 'ਚ।
ਤੇ ਬਾਈ ਮੇਮਣੀ ਲਿਆ ਕੇ ਦਿਖਾਊਗਾ ਇਸ ਬੱਕਰੇ ਦੀ।
ਆਹ ਦੇ ਖੜੀ ਆਹ ਕਾਲੀ, ਕਾਲੇ ਲਾਲ ਦੀ ਹੈ,
ਹਾਂ, ਤੁਹਾਨੂੰ
ਆ ਲਾਲ ਦੀ
ਆਹ ਲੋਹੇ ਮੇਮਣੇ ਦੀ ਹੈ,
ਇਹਨਾਂ ਦਾ ਰਿਜ਼ਲਟ ਵੀ ਦਿਖਾਉਨੇ ਆ ਵੀ ਇਹਨਾਂ ਦਾ ਰਿਜ਼ਲਟ ਨਿਕਲਿਆ ਹੋਇਆ।
ਆ ਲਾ ਆ ਲਾਲ ਦੀ ਮੇਮ।
ਛੱਡ ਦੋ ਜੀ, ਛੱਡ ਦੋ, ਛੱਡ ਦੋ, ਬੋਲੋ ਨਾ, ਇੱਕ ਜਣਾ ਬੋਲੋ।
ਲਾਲ ਦੀ।
ਆਹ ਦੇਖੋ ਜੀ, ਆ ਬੱਕਰਿਆਂ ਦੇ ਰਿਜ਼ਲਟ, ਪੂਰੀ ਜਮਾ ਚੌਕਣੀ ਸੱਪ ਦਾ ਬੱਚਾ, ਚੰਗੀ ਮੇਮਣੀ ਹੈ,
ਆ ਮਰ ਜਾ ਤੂੰ ਇਹਨੇ
ਤੇ ਚਿੱਟੀ ਪੂੰਛ ਵਾਲੀ ਇਹਦੀ ਆ। ਚਿੱਟੀ ਪੂੰਛ ਵਾਲੀ ਕਾਲੇ ਦੀ ਆ।
ਉਹਦਾ ਘਰੇ ਛੱਡਿਆ ਨਹੀਂ, ਉਹ ਨਹੀਂ ਲਿਆਂਦੀ।
ਘਰੇ ਛੱਡਿਆ ਆਂਦੀ ਚਿੱਟੀ ਪੂੰਛ ਵਾਲੀ।
ਹਜੇ ਦੁੱਗ ਦੇ ਦੰਦ ਹੁਣ ਚੱਕਣ ਲੱਗੀ ਹੈ ਜੀ। ਕੁਆਲਿਟੀ ਦੀ ਬੱਚੀ ਹੈ, ਸੋਹਣੀ, ਹਜੇ ਸੂਈ ਵੀ ਨਹੀਂ ਹੈਗੀ। ਆਹ ਰਿਜ਼ਲਟ ਹੈ ਨਾ ਬੱਕਰਿਆਂ ਦਾ, ਦੇਖ ਸਕਦੇ ਹੋ ਆਪਣੇ ਸਾਹਮਣੇ ਰਿਜ਼ਲਟ ਆ ਗਿਆ ਜੀ। ਬਾਈਆਂ ਨੇ ਕਿਹਾ ਵੀ ਸਾਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਰੱਖੇ ਨੇ, ਬਰੀਡ ਬਣਾਉਣ ਵਾਸਤੇ ਵੇਚਣੇ ਹੈਗੇ। ਛੱਡੋ ਜੀ, ਧੰਨਵਾਦ ਜੀ ਬਾਈਆਂ ਦੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਛੱਡ ਦਿਓ ਜੀ। ਬੱਕਰੀਆਂ ਦਿਖਾਉਣੀਆਂ ਨੇ ਦੋ ਚਾਰ ਬੱਕਰੀਆਂ ਭਾਰੀ ਭਾਰੀ ਲਿਆ।
ਕੰਨਮ। ਲਾਈਏ ਜੀ।
ਹਾਂ, ਦਿਖਾ ਦਿੰਦੇ।